ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਤੋਕੜ ਗੱਭਣ ਚੈੱਕ ਪਾਸ ਤਿੰਨ ਗਾਵਾਂ ਦਿਖਾਉਣ ਲੱਗਿਆਗਾ। ਪਹਿਲੇ ਨੰਬਰ ਤੇ ਜਰਸੀ ਆ, ਤੋਕੜ ਗੱਭਣ ਚੈੱਕ ਪਾਸ ਆ। ਦੋ ਨੰਬਰ ਤੇ ਐਚ ਐਫ, ਇਹ ਵੀ ਤੋਕੜ ਗੱਭਣ ਆ, ਤੇ ਪਿੱਛੇ ਤਿੰਨ ਨੰਬਰ ਤੇ ਇਹ ਵੀ ਤੋਕੜ ਗੱਭਣ ਆ। ਤਿੰਨ ਗਾਂ ਬਾਈ ਨੇ ਵੇਚਣੇ। ਵੀਡੀਓ ਦੇ ਵਿੱਚ ਇਸ ਨੂੰ ਤਿੰਨਾਂ ਗਾਵਾਂ ਧਾਰਾਂ ਮਾਰ ਕੇ ਦਿਖਾ ਦਾਂਗੇ, ਰੇਟ ਵਿੱਚ ਹੀ ਕਰ ਦਿਆਂਗੇ, ਸਾਰੀ ਡਿਟੇਲ ਵੀ ਤੁਹਾਨੂੰ ਸਾਂਝੀ ਕਰਾਵਾਂਗੇ। ਤੇ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖ ਲਓ, ਲੰਬੀ ਜ਼ਰੂਰ ਹੋ ਸਕਦੀ ਹੈ ਦਸ ਬਾਰਾਂ ਮਿੰਟ, ਕਿਉਂਕਿ ਤਿੰਨ ਪਸ਼ੂ ਹੈ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਨਹੀਂ ਆ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਵੀਡੀਓ ਬਣਾਉਣ ਵਾਸਤੇ। ਬਾਕੀ ਕਰਦੇ ਆ ਮਾਲਕ ਨਾਲ ਗੱਲਬਾਤ ਵੀ ਕੀ ਕੀ ਡਿਟੇਲ ਆ। ਕੀ ਹਾਲ ਚਾਲ ਲੱਖੀ?
ਬਹੁਤ ਵਧੀਆ ਲੱਖੇ, ਤੁਸੀਂ ਸੁਣਾਓ ਜੀ।
ਐਡਰੈਸ ਆਵਾਜ਼ ਦੱਸੀ।
ਹਾਂਜੀ,
ਆ ਕਿੱਥੋਂ ਲੈ ਭਾਲਕ ਜਰਸੀ?
ਜਰਸੀ ਫਾਰਮ ਚ ਵੀਰੇ ਤੁਰੇ ਫਿਰਦੇ ਬਾਈ ਨੇ ਕਾ।
ਇਹ ਤਾਂ ਊਂ ਨਹੀਂ ਮਿਲਦੀ, ਇਹ ਤੋਕੜ ਕਿਵੇਂ ਲਿਆ ਤੂੰ?
ਇਹ ਫਾਰਮ ਛੱਡਿਆ ਸੀ ਬਾਈ ਕਿਸੇ ਨੇ, ਸਾਈ ਤਾਂ ਸ਼ੌਂਕ ਨਾਲ ਸੱਤ ਅੱਠ ਕੇ ਪਸ਼ੂ ਰੱਖੇ ਵੀ ਸੀਗੇ, ਸੀ ਸਾਰੀ ਜਰਸੀ ਵੀ ਰੱਖੇ ਵੇ।
ਅੱਛਾ, ਠੀਕ ਹੈ, ਠੀਕ ਆ, ਠੀਕ ਹੈ।
ਤੇ ਮੰਨ ਕੇ ਚੱਲ ਇਹ ਤੋਕੜ ਗੱਭਣ ਸੀ, ਦੋ ਤਿੰਨ ਸੂਣ ਵਾਲੀਆਂ, ਸੂਣ ਵਾਲੀ ਤਾਂ ਆਪਾਂ ਲੈਂਦੇ ਨਹੀਂ ਨਾ, ਸੂਈ ਵੀ ਲੈਣਾ ਤਾਜੀ।
ਹੂੰ ਤੇ ਬੋਲ ਦੀ ਐਡਰੈਸ, ਫਿਰ ਆਪਾਂ ਕਰਦੇ ਆ ਬਾਕੀ ਗੱਲਬਾਤ।
ਲੱਖੇ ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਹੈਗੀ ਤਪਾ, ਨੇੜੇ ਤੇ ਪਿੰਡ ਹੈਗੇ ਵੱਡੇ ਸੰਧੂ, ਸਹਿਣਾ, ਭਦੌੜ ਸ਼ਹਿਰ ਤੇ ਸੰਨਾ ਗੁਲਾਬ ਸਿੰਘ।
ਹਾਂ, ਠੀਕ ਹੈ।
ਹਾਂਜੀ, ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਹੈ ਜੀ।
ਤੇ ਮੋਬਾਈਲ ਨੰਬਰ? ਇਹ ਬਾਈ ਦਾ ਸੰਪਰਕ ਨੰਬਰ ਆ।
ਹਾਂਜੀ,
ਤੇ ਪਹਿਲੇ ਇਸ ਦੀ ਡਿਟੇਲ ਸ਼ੁਰੂ ਕਰ ਲਈਏ ਆਪਾਂ, ਕਿੰਨੇ ਟਾਈਮ ਦੀ ਗੱਭਣਾ, ਕੀ ਗੱਲਬਾਤ ਹੈ?
ਇਹ ਲੱਖੇ ਢਾਈ ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਹੈ।
ਦੁੱਧ ਅਸੀਂ ਮਾਲਕਾਂ ਦੇ ਘਰੋਂ ਦੋ ਡੰਗ ਚੋ ਕੇ ਅੱਠ ਲੀਟਰ ਲੈ ਕੇ ਆਂਦਾ, ਕੋਈ ਵੀ ਮਰਜ਼ੀ ਸੱਤ ਲੀਟਰ ਮੰਨ ਕੇ ਲੈ ਜੇ ਦੋਨੇ ਟਾਈਮਾਂ ਦਾ।
ਹੂੰ ਦੋਨੇ ਟਾਈਮਾਂ ਦਾ। ਹਾਂ,
ਆਪਣੇ ਘਰੋਂ ਬਾਈ ਕੋਈ ਵੀ ਚੈੱਕ ਕਰਵਾ ਲੇ, ਆਪਣੇ ਘਰੋਂ ਦੁੱਧ ਮਿਲ ਲੇ, ਆਪਣੇ ਘਰ ਘਰ ਦੀ ਕੁੱਲ ਪਸ਼ੂ ਦੀ ਘਰ ਘਰ ਦੀ ਗਾਰੰਟੀ ਉਹ ਲੱਖੇ।
ਹੂੰ ਠੀਕ ਹੈ। ਲੈ ਪਹਿਲਾਂ ਥਣਾ ਦੀ ਬਾਂਤਰ ਚੈੱਕ ਕਰਾ ਦੀ ਮਤਲਬ ਆਪਾਂ।
ਠੰਡੀ ਸੀਲ ਉਹ ਤਾਂ ਆਂਤੀ ਕੋਈ ਨਹੀਂ ਕਰਮ ਵਾਲੀ ਦੇ, ਤੈਨੂੰ ਪਤਾ ਆਪਾਂ ਪਸ਼ੂ ਕਹੇ ਜਿਹਾ ਲੈਂਦੇ ਨਾ।
ਹੂੰ
ਥਾਣ ਦਿਖਾ ਪਹਿਲਾਂ ਕਿੰਨਾ ਚੰਗਾ ਲੱਗਿਆ ਬੱਸੀ ਦੇ।
ਹੂੰ ਚਾਰੇ ਥਾਂ ਗਾਇ ਵਿੱਚ ਲੱਗੇ ਵਾ ਨਾ।
ਹੂੰ ਹਾਂ,
ਸੱਤ ਕਿਲੋ ਦੁੱਧ ਦੋਨੇ ਟਾਈਮਾਂ ਦਾ ਤੋਲ ਕੇ ਦੇ ਦੋਗੇ?
ਆਪਾਂ ਤੋਲ ਕੇ ਦੇਵਾਂਗੇ।
ਠੀਕ। ਢਾਈ ਮਹੀਨੇ ਦੀ ਗੱਭਣ ਚੈੱਕ ਪਾਸ ਹੈ, ਤੇ ਜਿਹੜਾ ਖਰੀਦੂ ਆਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਹਾਂ, ਆਪਣੀ ਕਰਵਾਈ ਵੀ ਆ, ਅਗਲਾ ਜਿੱਥੋਂ ਮਰਜ਼ੀ ਡਾਕਟਰ ਲਿਆ ਕੇ ਜਿਹਦਾ ਜਿੱਥੋਂ ਅਗਲੇ ਦਾ ਮਨ ਖੜਦਾ ਕਰਵਾ ਲੇ।
ਹਾਂ, ਹੂੰ ਲੈ ਬਰੀਡ ਮਿੱਤਰੋ ਚੈੱਕ ਕਰ ਲਓ, ਬਰੀਡ ਬੜੀ ਵੀ ਚੰਗੀ ਆ ਬੱਚੀ ਦੀ, ਬਾਕੀ ਰੰਗ ਵੰਨ ਵੀ ਚੰਗਾ ਹੈਗਾ।
ਤੂੰ ਪੂਰੀ ਫੁੱਲ ਕੋਕਾ ਪੀਸ ਬਰੀਡ ਆ, ਜਿਹਨੂੰ ਓਰੀਜਨਲ ਪੰਜਾਬ ਵਾਲੀ ਜਰਸੀ ਕਹਿੰਦੇ ਆ, ਉਹ ਆ ਇਹ ਬਾਈ ਫੁੱਲ।
ਹਾਂ, ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ ਨਾ। ਹੂੰ ਤੇ ਘਰੀ ਵਾਲੇ ਮੂਰ।
ਆ ਦੇਖ ਇਹਦਾ ਫੇਸ ਦਿਖਾ, ਕਿਉਂ ਟੋਆ ਦੇਖ ਮੱਥੇ 'ਚ, ਬੋਦੀ ਦੇਖ ਹੈ।
ਹਾਂ, ਚੰਗੀ ਆ ਬਰੀਡ। ਹਾਂ, ਠੀਕ ਹੈ। ਬਾਕੀ ਤੁਹਾਨੂੰ ਇਧਰੋਂ ਕਵੈਣੀ ਸਾਈਡ ਤੋਂ ਮੈਂ ਤੁਹਾਨੂੰ ਤੁਸੀਂ ਦੁੱਧ ਦੀ ਨਾੜ ਚੈੱਕ ਕਰ ਲਿਓ, ਤੇ ਇਧਰ ਥਣਾ ਦੀ ਜਿਹੜੀ ਬੰਤ ਸੀ ਉਹ ਨੋਟ ਕਰ ਸਕਦੇ ਹੋ ਨਾ।
ਹਾਂ,
ਚੰਗੀ ਆ ਬੱਚੀ ਤੇ ਹਾਂ, ਇੱਥੋਂ ਤੁਸੀਂ ਨਾੜ ਦੇਖੋ, ਮੋਟੀ ਬਹੁਤ ਲੱਗੀ ਹੋਈ ਹੈਗੀ।
ਨਗੀਨਾ ਗਾ ਇੱਕ। ਹਾਂ,
ਬਾਕੀ ਥਣਾ ਦੀ ਬੰਤਰ ਚੈੱਕ ਕਰ ਲਓ। ਲੈ ਬੰਨ ਲਾ ਧਾਰਾਂ, ਫਿਰ ਇਕੱਠਾ ਮਾਰਨਾ ਕੱਲੀ ਕੱਲੀ ਮਾਰਨੀ ਆ?
ਬੜੀ ਚੰਗੀ ਨੇ। ਮਾਰਨੀਆਂ ਮਾਰਦੇ ਲੱਖੇ ਨਹੀਂ ਆਪਣੀ ਥਾਣ ਲੈ ਵੀ ਦੇਖ ਆਪਸ ਵਿੱਚ।
ਚਲ ਬਾਕੀ ਐਂ ਕਰਾਂਗੇ ਨਾ, ਕਿਹੜਾ ਡਿਟੇਲ ਸਾਰਾ ਦੱਸਦੇ, ਫਿਰ ਬਾਅਦ ਚ ਮਾਰ ਦੇਣਾ, ਕੋਈ ਫਿਰ ਵੀਡੀਓ ਲੰਬੀ ਬਲ।
ਹਾਂ, ਫਿਰ ਬਾਅਦ ਚ ਮਾਰ ਦਿਆਂਗੇ, ਪਰ ਲੰਮੀ ਹੋ ਜਾਂਦੀ ਆ ਵੀਡੀਓ ਲੱਖੇ ਥੋੜੀ ਜਿਹੀ ਯਾਰ।
ਹਾਂ, ਤੇ ਦੋ ਹਾਂ ਰੇਟ ਰੇਟ ਵੀ ਨਾਲ ਹੀ ਰੇਟ ਕੀ ਰੇਟ ਫਿਰ ਕਰਨਾ ਦਾ?
ਭਾਅ ਵੀ ਦੱਸ ਦੇ ਲੱਖੇ। ਹਾਂ ਵੀਰੇ, ਮੁੱਲ ਜਿੰਨਾ ਮਰਜ਼ੀ ਕਰਾ ਲਓ, ਠੀਕ ਆ, ਦੋ ਘੱਟ ਸੱਠ ਹਜ਼ਾਰ ਦੀ ਬੱਸੀ ਦੇਵਾਂਗੇ।
ਹਾਂ, ਠੀਕ ਹੈ, ਅਠਵੰਜਾ ਹਜ਼ਾਰ ਤੋਂ ਮਾਨ ਤਾਂ ਕਰਦੇ ਆ ਵਧੀਆ।
ਹਾਂ, ਅਠਵੰਜਾ ਹਜ਼ਾਰ ਰੁਪਏ ਦੀ ਮਾੜਾ ਮੋਟਾ ਮਾਣ ਤਾਣ ਹੋਊਗਾ। ਦੇਖਣਾ ਆਪਾਂ ਕੋਈ ਮੁੱਲ ਨਹੀਂ ਮੰਗਿਆ, ਜਿਹੜੇ ਬੰਦੇ ਨੂੰ ਸਮਝ ਆ ਉਹੀ ਮੁੱਲ ਭਰੂਗਾ, ਠੀਕ ਆ।
ਠੀਕ ਆ। ਹੂੰ ਬਿਲਕੁਲ।
ਮੈਂ ਨਹੀਂ ਮੁੱਲ ਭਰਾਉਣਾ, ਬਰੀਡ ਨੇ ਮੁੱਲ ਭਰਾਉਣਾ, ਬੱਸੀ ਨੇ ਮੁੱਲ ਭਰਾਉਣਾ।
ਬੱਚੀ ਨੇ ਭਰਾਉਣਾ ਜਿਹੜੇ ਹਾਂ ਬੱਚੀ ਦੀ ਬਰੀਡ ਆ ਮਿੱਤਰੋ, ਕੋਕਾ ਪੀਸ ਵਾਲੀ ਗੱਲ ਹੀ ਹੈ।
ਹਾਂ ਹਾਂ
ਤੇ ਬਾਕੀ ਜੇ ਮੂਹਰੇ ਜਿਵੇਂ ਹੁਣ ਤਾਂ ਸੀਮਨ ਜਿਹੜਾ ਮਰਜ਼ੀ ਲੱਗਿਆ ਹੋਵੇ, ਅਗਲੇ ਵਾਸਤੇ ਤੁਸੀਂ ਸੀਮਨ ਚੰਗਾ ਭਰਾ ਸਕਦੇ ਹੋ।
ਹਾਂ, ਆਪਾਂ ਦੇਖ ਨਾ ਝੂਠ ਬੋਲਿਆ ਨਾ, ਆਪਾਂ ਨੂੰ ਕੋਈ ਪਤਾ ਨਹੀਂ ਕਿਹੜਾ ਸੀਮਨ ਲੱਗਿਆ ਵਾ, ਲੱਗਿਆ ਵਾ ਜਰਸੀ ਦਾ।
ਵੀ ਚਲ ਐ ਮੂਹਰੇ ਜੇ ਗੱਭਣ ਬੰਦੇ ਕਰਾਉਣਾ, ਉਹ ਜਿਹੜਾ ਮਰਜ਼ੀ ਸੀਮਨ ਲਵਾ ਲੇ, ਚੰਗੇ ਬੱਚੇ ਲੈ ਸਕਦਾ ਹੈਗਾ ਨਾ।
ਬਾਹਲਾ ਯਾਰ ਕੋਕਾ ਪੀਸੀ ਆ, ਹੋਊ ਵੀ ਮੇਰੇ ਹਿਸਾਬ ਨਾਲ ਦੰਦਾਂ 'ਚ ਹੀ ਯਾਰ, ਪੱਟ ਕੇ ਤਾਂ ਦੇਖੇ ਨਹੀਂ।
ਚਲੋ ਛੱਡੋ, ਕੋਈ ਗੱਲ ਨਹੀਂ।
ਹਾਂ,
ਤੇ ਇੱਥੋਂ ਚੈੱਕ ਕਰ ਲਓ ਬੈਕ ਸਾਈਡ ਤੋਂ। ਹੁਣ ਆ ਗਈ ਦੋ ਨੰਬਰ ਤੇ, ਇਹ ਵੀ ਤੋਕੜ ਗੱਭਣ ਚੈੱਕ ਪਾਸ ਹੈ।
ਇਹ ਵੀ ਤੋਕੜ ਗੱਭਣਾ
ਕਿੰਨੇ ਟਾਈਮ ਦੀ ਗੱਭਣ, ਦੁੱਧ ਕਿੰਨਾ ਹੈ?
ਵੀਰੇ, ਇਹ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ,
ਬਾਰਾਂ ਲੀਟਰ ਦੁੱਧ ਮਾਲਕਾਂ ਦੇ ਘਰੋਂ ਅਸੀਂ ਮਿਣ ਕੇ ਲਿਆਂਦਾ, ਠੀਕ ਆ।
ਠੀਕ ਆ। ਹਾਂ,
ਗਿਆਰਾਂ ਮੰਨ ਕੇ ਜਿਹੜਾ ਮਰਜ਼ੀ ਵੀਰ ਸੌਦਾ ਕਰ ਲੇ, ਦਸ ਮੰਨ ਕੇ ਕਰ ਲੇ, ਠੀਕ ਆ।
ਦੋਨੇ ਟਾਈਮ ਠੀਕ ਆ।
ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਚਾਰ ਟਾਈਮ ਚੋਲੇ, ਦਸ ਮੰਨ ਲੈਂਦੇ ਹਾਂ।
ਦਸ ਮੰਨ ਲੈਂਦੇ ਆ। ਠੀਕ ਆ।
ਠੰਡੀ ਸੀਲ ਵਾਲਾ ਤਾਂ ਤੈਨੂੰ ਪਤਾ ਆਪਣਾ ਸੁਭਾਅ ਤੇ ਨਾ ਆਪਣਾ ਪਸ਼ੂ ਗਰਮ ਹੋਵੇ। ਲੈ ਲੇਵਾ ਦਿਖਾ, ਸੱਜਰਾਂ ਨਾਲ ਲੇਵਾ ਲੱਗਿਆ ਬੱਸੀ ਨੂੰ, ਲੈ ਠੀਕ ਆ।
ਹੂੰ ਹੂੰ ਥਾਂ ਤੁਹਾਨੂੰ ਬਹੁਤ ਚੰਗਾ ਲੱਗਿਆ।
ਕੱਲਾ ਕੱਲਾ ਥਾਣਾ ਲਾ, ਕੋਈ ਡਿੱਕੇ ਵਾਲੀ ਤਾਂ ਗੱਲ ਹੀ ਹੈ ਨਹੀਂ।
ਸਹੀ ਗੱਲ ਹੈ।
ਇੱਧਰ ਦੀ ਬਹਿ ਜਾ, ਲੈ ਜੇ ਤੂੰ ਕਹੇ ਮੈਂ ਧਾਰਾ ਮਾਰ ਹੀ ਦਿੰਨਾ ਯਾਰ।
ਇੱਥੋਂ ਤੋਂ
ਆ ਜਾ ਫੇਰ, ਆ ਜਾ, ਬਹਿ ਜਾ ਥੱਲੇ ਬੈਠ ਮਾੜਾ ਜਾ, ਆ ਲੈ
ਚੱਲ ਮਾਰ ਦੇ ਥੱਲੇ, ਚੱਲ ਚੱਲ ਚੱਲ। ਹੂੰ ਲੈ ਧਾਰਾ ਮਾਰ ਦੇਣਾ, ਤੋਰ ਕਿਸੇ ਨੂੰ ਬਾਅਦ ਚ ਦਿਖਾ ਦੇਣਾ ਆਪਾਂ।
ਦੇਖ ਆਪਣਾ ਪਸ਼ੂ ਲੇਵੇ ਕੰਨੋਂ ਨਹੀਂ ਬਾਈ, ਦੇਖ ਸਮਝ ਗਿਆ।
ਹੂੰ ਠੀਕ ਹੈ।
ਐਂ ਦੀ ਬਹਿ ਜਾ, ਕੋਈ ਡਿੱਕੇ ਵਾਲੀ ਗੱਲ ਹੀ ਨਹੀਂ ਯਾਰ। ਲੈ ਸਮਝ ਗਿਆ। ਬੇਸ਼ੱਕ ਕੋਈ ਆਨਲਾਈਨ ਮੰਗਾ ਲੇ।
ਜਿੱਧਰ ਮਰਜ਼ੀ ਉੱਠ ਬੈਠੀ ਲਗੇ ਲੱਕੜਾ ਗੇੜਾ ਫਿਰ।
ਮਹਾ ਯਾਰ ਵੀਰੇ ਐਦੂ। ਹਾਂ
ਤਿੰਨ ਮਹੀਨੇ ਦੀ ਚੈੱਕ ਪਾਸ ਹੈ, ਦਸ ਤੋਂ ਗਿਆਰਾਂ ਤੇ ਬਾਰਾਂ।
ਹਾਂ, ਆਪਾਂ ਬਾਰਾਂ ਮੰਨ ਕੇ ਲਿਆਂਦਾ ਲੱਖੇ, ਕੋਈ ਗਿਆਰਾਂ ਮੰਨ ਕੇ ਲੈ ਲੇ, ਕੋਈ ਦਸ ਮੰਨ ਕੇ ਲੈ ਲੇ।
ਆਪਾਂ ਸੂਆ ਕਿਹੜਾ
ਇਹ ਆਪਣੀ ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਗੱਭਣ।
ਦੂਜੇ ਵਾਸਤੇ ਗੱਭਣ।
ਹਾਂ, ਫੁੱਲ ਠੰਡੀ ਸੀਲ, ਫੁੱਲ ਕੱਦ, ਫੁੱਲ ਸਾਈਜ਼ ਲੈ।
ਲੈ ਮਿੱਤਰ, ਕੱਦ ਘੱਟ ਬਹੁਤ ਆ ਨਾ।
ਹਾਂ, ਕੋਈ ਐ ਨਹੀਂ ਲੇਵਾ ਦਿਖਾ ਕਿੰਨਾ ਸੁੱਚਾ ਲੇਵਾ।
ਹੂੰ ਮੈਨੂੰ ਆ ਕੇ ਲੱਗਿਆ ਐ ਮਹਾਂ ਵੀ ਸੱਜਰ ਸੂਈ ਵਿਕਦੇ ਇਹ।
ਨਹੀਂ ਯਾਰ, ਗਾਂ ਸੂਈ ਨੂੰ ਥੋੜਾ ਟਾਈਮ ਹੋਇਆ।
ਹਾਂ ਠੀਕ ਹੈ।
ਹਾਂ, ਦੁੱਧ ਵੀ।
ਉਹ ਲੇਵਾ ਜਿਹੜਾ ਜੋਸ਼ ਆ ਲੇਵੇ ਦਾ, ਜਾਂ ਮਤਲਬ ਵਿੱਚ ਕੰਮ ਇਹੋ ਜਿਹੇ ਜਿਹੜੇ ਨਾਰਮਲ ਉਹ ਤਾਜ਼ੀਆਂ ਇਹੋ ਜਿਹੀਆਂ ਹੁੰਦੀਆਂ ਨੇਗੀਆਂ।
ਹਾਂ ਹਾਂ,
ਤੇ ਇਹ ਗੱਭਣ ਚੈੱਕ ਪਾਸ ਹੈ। ਇਹਦਾ ਫਿਰ ਆਪਾਂ ਕੀ ਮੁੱਲ ਕਰ ਦੇਣਾਗਾ?
ਬਾਹ ਮੁੱਲ ਇਹਦਾ ਵੀ ਬਾਹ ਲੱਖੇ ਜਿੰਨਾ ਮਰਜ਼ੀ ਕਰਾ ਲਾ, ਸੱਠ ਚੋਂ ਮਾਣ ਤਾਣ ਕਰ ਦਿਆਂਗੇ।
ਠੀਕ ਆ, ਅਠਵੰਜਾ ਚ ਇਹਦਾ ਕਰਦੇ, ਬਰਾਬਰੀ ਕਰਦੇ।
ਹਾਂ, ਫਿਰ ਇਹਦੇ ਨਹੀਂ ਹੋਣਾ, ਇਹ ਅਠਵੰਜਾ ਦੀ ਦੇ ਦਿਆਂਗੇ ਬਸ ਤੈਨੂੰ ਦੋ ਹਜ਼ਾਰ ਤੇਰੇ ਮੂੰਹ ਨੂੰ ਹੀ ਛੱਡਿਆ।
ਠੀਕ ਆ।
ਹਾਂ,
ਬਾਕੀ ਤੁਹਾਨੂੰ ਦੁੱਧ ਨਾੜ ਦਿਖਾ ਨਾ ਮਿੱਤਰੋ।
ਆਹ ਦੇਖ ਬਾਈ, ਲੇਵੇ ਦੇ ਨਾੜਾਂ ਦਿਖਾ, ਸੱਜਰਾਂ ਨਾਲ ਲੇਵਾ ਲੱਗਿਆ ਬੱਸੀ ਨੂੰ, ਸਮਝ ਗਿਆ।
ਹੂੰ ਆਹ ਦੇਖੋ ਨਾੜ ਦੇਖੋ ਜੀ। ਹੂੰ ਚੰਗਾ ਨਾ।
ਹਾਂ
ਠੀਕ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ ਮਿੱਤਰੋ।
ਹਾਂਜੀ,
ਤੇ ਅੱਗੇ ਅੱਗੇ ਆਪਣੇ ਕੋਲ ਤਿੰਨ ਨੰਬਰ ਬੈੜ।
ਹਾਂ ਵੀਰੇ, ਇਹਦੇ ਥੱਲੇ ਤੇਰਾਂ ਤੋਂ ਚੌਦਾਂ ਲੀਟਰ ਦੁੱਧ ਤਿਆਰ ਆ, ਤੇਰਾਂ ਮੰਨ ਲੈ ਕੋਈ, ਠੀਕ ਆ।
ਠੀਕ ਹੈ।
ਦੋਨਾਂ ਪਾਸੇ ਬਹਿ ਕੇ ਚੋਲਾ, ਅੱਧਾ ਧਾਰਾ ਮਾਰੀ ਦਿੰਨਾ।
ਹੂੰ ਮਾਰ ਦੇ, ਕੋਈ ਗੱਲ ਨਹੀਂ।
ਲੈ ਆ ਜਾ, ਆ ਜਾ ਬਾਈ, ਲੈ ਮੈਂ ਕਿਹਾ ਆਪਣਾ ਪਸ਼ੂ ਗਰਮ ਨਹੀਂ ਹੁੰਦਾ ਲੱਖੇ।
ਚਲ ਬਿਨਾਂ ਲੈਣੇ ਦੀ ਧਾਰਾਂ ਮਾਰ ਦੇਣਾ। ਹੂੰ
ਲੈ
ਠੀਕ ਹੈ,
ਠੀਕ ਆ, ਛੱਤੀ ਤੋਂ ਸੈਂਤੀ ਦਿਨ ਹੋ ਗਏ ਟੀਕਾ ਲੱਗੇ ਨੂੰ।
ਚੰਗੀ। ਛੱਤੀ ਤੋਂ ਸੈਂਤੀ ਦਿਨ, ਨਹੀਂ ਲਗਭਗ ਸਵਾ ਕੁ ਮਹੀਨਾ ਹੋ ਗਿਆ।
ਹਾਂ ਹਾਂ, ਜੇ ਕੋਈ ਚੰਗਾ ਡਾਕਟਰ ਚੈੱਕ ਵੀ ਕਰ ਸਕਦਾ, ਸੌ ਦਾ ਸੌ ਨੇ ਕੋਈ ਹਰਕਤ ਨਹੀਂ ਕਰੀ, ਗੱਭਣੀ ਆ।
ਤੇ ਅੱਗੇ ਗੱਭਣ ਰਹਿਣਾ। ਹਾਂ, ਜਾਂ ਬਲੱਡ ਬਲੱਡ ਦੀ ਬਲੱਡ ਕਿਟ ਆਉਂਦੀ ਹੈ ਇੱਕ, ਉਹਦੇ ਨਾਲ ਹੋ ਜਾਂਦਾ ਟੈਸਟ।
ਹਾਂ ਹਾਂ, ਉਹ ਆਪਾਂ ਨੂੰ ਆਪਾਂ ਚੈੱਕ ਕਰਵਾਈ ਨਹੀਂ ਹੈ ਨਾ, ਅਗਲਾ ਕਰਾ ਲੂ।
ਹਾਂ, ਆਲਾ ਕਰਾ ਲ, ਜਿਹਨੇ ਕਰਾਉਣੀ ਕਰਾ ਲੂਗਾ, ਨਹੀਂ ਠੀਕ ਹੈ।
ਆਪਾਂ ਮੰਨ ਕੇ ਚੱਲ
ਹਾਂ
ਹੜੇ, ਆਪਾਂ ਖਾਲੀ ਕਰਕੇ ਸੌਦਾ ਕਰਾਂਗੇ, ਠੀਕ ਆ।
ਠੀਕ ਹੈ। ਦੁੱਧ ਦੁੱਧ ਤੇਰਾਂ ਕਿਲੋ।
ਤੇਰਾ ਕੋਈ ਵੀ ਮਰਜ਼ੀ ਬਾਈ, ਦੋ ਡੰਗ ਚੋਲੇ, ਤਿੰਨ ਡੰਗ ਚੋਲੇ।
ਸੂਆ ਕਿਹੜਾ?
ਸੂਆ ਬਾਈ ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਇਹ ਟੀਕਾ ਭਰਾ ਦੱਸਿਆ ਮਾਲਕ।
ਗੱਭਣ ਹੋ ਗਈ ਸੀ।
ਕੱਦ ਕਾਠ ਬਾਡੀ ਠੀਕ ਆ, ਰੀੜ ਦੀ ਹੱਡੀ
ਹਾਂ, ਚੰਗੀ ਆ ਨਾ।
ਹੂੰ ਇੱਥੋਂ ਬੈਕ ਸਾਈਡ ਤੋਂ ਆਰਡਰ ਦੀ ਕੁਆਲਿਟੀ ਚੈੱਕ ਤੁਹਾਨੂੰ ਹੈ ਨਾ।
ਪਿੱਠ ਪੁੜਾ ਲੈ ਬਾਹਲਾ ਚੰਗਾ ਲੈ, ਠੰਡੀ ਸੀਲ ਤਾਂ ਤੈਨੂੰ ਪਤਾ ਲੱਖਿਆ ਆਪਾਂ ਪਸ਼ੂ ਗਰਮ ਲੈਂਦੇ ਹੀ ਨਹੀਂ।
ਹੂੰ ਸਹੀ ਗੱਲ ਆ।
ਠੀਕ ਆ, ਖਾਣ ਪੀਣ ਨੂੰ ਬਹੁਤ ਜ਼ਿਆਦਾ ਖੁੱਲੀ ਆ।
ਥਾਂ ਤੁਹਾਨੂੰ ਵੀ ਚੰਗੇ ਲੱਗੇ ਵਾ ਨਾ। ਤਾਂ ਇੱਥੋਂ ਨਿਗਾਹ ਮਾਰ ਲਓ ਮਿੱਤਰੋ, ਇਹ ਹੈਗੀ ਆ ਤੇਰਾਂ ਕਿਲੋ ਦੁੱਧ ਹੈਗਾ ਤੇ ਮਗਰ ਬੱਚਾ ਨਾਲ ਹੈਗਾ ਤੇ ਛੱਤੀ ਸੈਂਤੀ ਦਾ ਟੀਕਾ ਭਰਿਆ ਵਾਗਾ।
ਆ ਜਾ ਪੁੱਤ। ਹਾਂ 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 ਵੀਰੇ,
ਅੱਗੇ ਗੱਭਾ ਰਹਿਣਾ ਨਾ ਰਹਿਣਾ ਕਰਮਾਂ ਦੀ ਗੱਲ ਆ ਗਈ।
ਕਰਮਾਂ ਦੀ ਗੱਲ ਆ, ਆਪਾਂ ਖਾਲੀ ਕਰਕੇ ਦੇਵਾਂਗੇ।
ਹਾਂ
ਠੀਕ ਆ, ਜੇ ਕੋਈ ਚੰਗਾ ਡਾਕਟਰ ਚੈੱਕ ਵੀ ਕਰ ਸਕਦਾ।
ਠੀਕ ਆ। ਜਰਸੀ ਦੀ ਧਾਰਾ ਮਾਰਤੀ ਜੇ ਆਪਾਂ।
ਮਾਰ ਦਿੰਦੇ ਵੀਰੇ ਇਹਦਾ ਵੀ, ਤੇ
ਹਾਂ ਤੇ ਤਿੰਨ ਨੰਬਰ ਸੀ, ਦੋ ਨੰਬਰ ਐਚ ਐਫ ਆ ਗਈ, ਤਿੰਨ ਮਹੀਨੇ ਗੱਭਣਾ, ਦਸ ਗਿਆਰਾਂ ਕਿਲੋ।
ਇਹਦਾ ਵੀ ਲੱਖੇ ਮੁੱਲ ਦੱਸ ਹੀ ਦੇ।
ਹਾਂ ਰੇਟ ਰਹਿ ਗਿਆ ਸੀ ਆਪਣਾ, ਮੈਂ
ਬਸ ਲੈਣ ਦੇਣ ਵਾਲੀਆਂ ਗੱਲਾਂ, ਸੰਤਾਲੀ ਹਜ਼ਾਰ ਦੀ ਬੱਸੀ ਦੇ ਦਿਆਂਗੇ।
ਸੰਤਾਲੀ ਚ ਮਾਨ ਤਾਂ ਕਰ ਦੇਗਾ, ਬਿਲਕੁਲ ਜਾਇਜ਼ ਰੇਟ ਕਰਿਆ ਬਾਈ ਨੇ, ਸੰਤਾਲੀ ਹਜ਼ਾਰ ਰੁਪਇਆ, ਤੇਰਾਂ ਕਿਲੋ ਦੁੱਧ ਮਿਲ ਜੂਗਾ।
ਹਾਂ ਠੀਕ ਆ। ਹਾਂ ਲੈ ਜਰਸੀ ਦੀਆਂ ਧਾਰਾਂ ਰਹਿ ਗਈਆਂ ਸੀ, ਮਾਰ ਦਿੰਦੇ ਆ।
ਤੇ ਅੱਗੇ ਤੁਹਾਨੂੰ ਜਰਸੀ ਦਾ ਧਾਰਾ ਮਾਰ ਕੇ ਮਾਰ ਧਾਰਾ ਕਰ ਲਾ ਬਾਤੀ ਆ।
ਲੈ ਵੀਰੇ ਬਾਤੀ ਆ ਵੀਰੇ, ਆ ਜਾ।
ਹੂੰ
ਲੈ ਲੇਵੇ ਵਾਲੇ ਪਾਸੇ ਤਾਂ ਆਪਣਾ ਪਸ਼ੂ ਬਾਹਲਾ ਸੁੱਚਾ ਹੋਊਗਾ।
ਸਹੀ ਗੱਲ ਆ।
ਠੀਕ ਆ, ਲੈ
ਹੂੰ ਮਗਲਾ ਜੀ ਮਾਰ ਧਾਰਾ ਹੁਣ
ਲੈ
ਲੱਕੇ ਸਹੀ ਬੈਠ ਤੇ ਬਾਈ ਨੇ ਕੋਈ ਨਿਆਣਾ ਨਹੀਂ ਪਤਾ ਤੇ ਅਚਨਚੇਤ ਕੋਈ ਪਸਵਾ ਨਹੀਂ ਕੀਤਾ, ਐਂ ਧਾਰਾਂ ਮਾਰਤੀਆਂ ਹਨਾ।
ਨਗੀਨੇ ਆ ਬਾਈ ਯਾਰ, ਸਾਰੇ ਪਸ਼ੂ ਨਗੀਨੇ ਆ।
ਪਿੰਡ ਬਾਈ ਦਾ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਹੈ।
ਹਾਂ
ਬਾਹਠ ਅੱਠ ਸੌ ਛੇ ਬਾਰਾਂ ਸੌ ਤੇਤੀ ਨੰਬਰ ਹੈ।
ਦੂਜੀ ਗੱਲ ਲੱਖੇ ਇਹ ਆ ਵੀਰ ਬਣ ਕੇ, ਗਰਮੀ ਦਾ ਮੌਸਮ ਆ, ਕੋਈ ਕੇਅਰ ਨਹੀਂ ਕਰਦਾ ਪਸ਼ੂਆਂ ਦੀ।
ਹਾਂ
ਠੀਕ ਆ, ਜਾ ਕੇ ਅਗਲਾ ਬੰਨ ਦਿੰਦਾ, ਮੁੜ ਕੇ ਲਾਂਭਾ ਆਉਂਦਾ ਬਾਈ ਯਾਰ ਆਏ ਆ ਜੋ ਆ ਬਹੁ ਆ, ਕੱਖ ਘੱਟ ਖਾਂਦੀ ਆ, ਇਹ ਫਲਾਨਾ ਕਰਦੀ, ਨਹੀਂ ਖਾਂਦੀ, ਇਹ ਫੀਡ ਨਹੀਂ ਖਾਂਦੀ।
ਹੂੰ ਹੂੰ
ਦੇਖੋ ਜੀ ਆਪਣੀ ਸੇਲ ਪਰਚੇਜ ਦਾ ਕੰਮ ਆ, ਪਸ਼ੂ ਕੁੱਲ ਲਿਆਂਦਾ ਹੁੰਦਾ, ਕੋਈ ਸਾਡੇ ਘਰ ਦੇ ਨਹੀਂਗੇ।
ਹੂੰ ਠੀਕ ਆ।
ਜਿਹੜੇ ਵੀਰ ਨੇ ਲੈਣੀ ਆਪਦੀ ਦੇਖ ਸਮਝ ਕੇ ਪੂਰੀ ਲਵੇ, ਨਿਰਖ ਪਰਖ ਨਾਲ ਪੈਸੇ ਲਾਉਣੇ ਅਗਲੇ ਨੇ। ਠੀਕ ਆ, ਸਾਡੀ ਘਰ ਘਰ ਦੀ ਗਾਰੰਟੀ ਹੋ, ਅਗਲੇ ਦੇ ਘਰ ਦੀ ਕੋਈ ਗਾਰੰਟੀ ਨਹੀਂ।
ਹੂੰ ਠੀਕ ਆ,
ਹਾਂ ਸਾਹਾਂ ਵਾਲੀਆਂ ਚੀਜ਼ਾਂ ਬਾਈ ਲੱਖੇ, ਗੇਟੋਂ ਬਾਹਰ ਦੀ ਕੋਈ ਗਾਰੰਟੀ ਨਹੀਂ।
ਸਹੀ ਆ।
ਹਾਂਜੀ।
ਲੈ ਭਰਾ ਦੀਆਂ ਗੱਲਾਂ ਵੀ ਤੁਹਾਡੇ ਨੋਟ ਕਰ ਲਓ ਭਰਾ ਨੇ, ਤੇ ਬਾਕੀ ਜਿਹੜੇ ਭਰਾ ਨੂੰ ਜਿਹੜੀ ਬੱਚੀ ਪਸੰਦ ਆਊ, ਵੈੜ ਪਸੰਦ ਆਊਗੀ, ਬਾਈ ਕੋਲ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।